ਹੋ ਗਿਆ ਸੋ। ਹਾਂਜੀ, ਅਸਲਾਮ ਵਾਲੇਕੁਮ ਤੇ ਸਤਿ ਸ੍ਰੀ ਅਕਾਲ। ਮੈਂ ਵਿਕਾਸ ਭਿੰਡਰ, ਵਕਾਰ ਭਿੰਡਰ ਦਾ ਭਾਈ, ਤੇ ਅੱਜ ਆਏ ਨੇ ਸਾਡੇ ਕੋਲ ਸੰਗਤ, ਜੱਥਾ ਆਇਆ ਸੀ ਨਨਕਾਣਾ ਸਾਹਿਬ ਦੇ ਵਿੱਚ ਤੇ ਚੜ੍ਹਦੇ ਪੰਜਾਬ ਤੋਂ, ਨਨਕਾਣਾ ਸਾਹਿਬ ਚੜ੍ਹਦੇ ਪੰਜਾਬ ਤੋਂ ਆਇਆ, ਲਹਿੰਦੇ ਪੰਜਾਬ ਦੇ ਵਿੱਚ ਤੇ ਇੱਥੇ ਸਾਂਝਾ ਪੰਜਾਬ ਹੋਇਆ।
ਚੜ੍ਹਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਵਾਲੇ ਕਿਵੇਂ ਲੱਗੇ?
ਚੜ੍ਹਦੇ ਪੰਜਾਬ, ਤੁਸੀਂ ਦੱਸੋ ਤੁਹਾ- ਤੁਹਾਨੂੰ ਅਸੀਂ ਕਿਵੇਂ ਦੇ ਲੱਗੇ?
ਸਾਨ- ਸਾਨੂੰ ਤਾਂ ਬਹੁਤ ਵਧੀਆ ਲੱਗੇ।
ਸਾਡੇ ਕੋਈ ਸੇਵਾ 'ਚ ਕਮੀ ਹੋਏ?
ਲਹਿੰਦੇ ਪੰਜਾਬ ਬਹੁਤ ਸੇਵਾ ਹੋਈ ਹੈ ਸਾਡੀ, ਬਹੁਤ ਹੀ ਸੇਵਾ ਕੀਤੀ ਕਿ ਸਾਡੀ ਰੋਟੀ ਵੀ ਬੱਸ ਦੇ ਵਿੱਚ ਪੈਕਿੰਗ ਕਰਕੇ ਹਰੇਕ ਇੱਕ ਇੱਕ ਬੰਦੇ ਨੂੰ ਦਿੱਤੀ ਕਿ ਇਹ ਨਾ ਕਿ ਕੋਈ ਵੀ
ਹਾਂਜੀ, ਸਾਡੇ ਲਾਇਕ ਕੋਈ ਹਾਂਜੀ,
ਬਾਕੀ ਫੋਰਸ ਦਾ ਵੀ ਬਹੁਤ ਇੰਤਜ਼ਾਮ ਜੀ।
ਬੰਦਾ ਨਹੀਂ ਰਹੇ।
ਸਾਨੂੰ ਚਾਅ ਹੀ ਬੜਾ ਹੁੰਦਾ ਕਿ ਸਾਡੇ ਉਧਰੋਂ ਭੈਣ ਭਰਾ ਆਏ ਨੇ ਤੇ ਇਹਨਾਂ ਦੀ ਸੇਵਾ 'ਚ ਕੋਈ ਕਿਤੇ ਕਮੀ ਨਾ ਰਹਿ ਜੇ।
ਬਹੁਤ ਕੀਤੀ ਹੈ। ਚੜ੍ਹਦੇ ਪੰਜਾਬ ਵਾਲੇ ਖੁਸ਼ ਰਹਿਣ, ਲਹਿੰਦੇ ਪੰਜਾਬ ਵਾਲੇ ਖੁਸ਼ ਰਹਿਣ।
ਸਾਡੀ ਦਾ ਅਸੀਂ ਬਹੁਤ ਬਹੁਤ ਤੁਹਾਡੇ ਧੰਨਵਾਦ ਕਰਦੇ ਹਾਂ ਜੀ ਤੁਹਾਨੂੰ।
ਇੱਥੇ ਤੇ ਸਾਂਝਾ ਪੰਜਾਬ ਹੋਏ ਆ ਨਾ।
ਅਸੀਂ ਤੁਹਾਡਾ ਬਹੁਤ
ਹਾਂਜੀ, ਸਾਂਝਾ ਪੰਜਾਬ ਹੋ ਗਿਆ ਗੁਰੂ ਨਾਨਕ ਦੇਵ ਜੀ
ਸਾਂਝਾ ਪੰਜਾਬ ਹੋ ਗਿਆ ਜੀ।
ਹਾਂਜੀ,
ਦੀ
ਅਸੀਂ ਤਾਂ ਤੁਹਾਡੇ ਬਹੁਤ ਬਹੁਤ ਅਸੀਂ ਨਾਭੇ ਤੋਂ ਜੀ,
ਹੋਰ ਤੁਸੀਂ ਉਧਰੋਂ ਕਿਹੜੀ ਜਗ੍ਹਾ ਤੋਂ ਜੇ?
ਹੈ ਵੀਰੇ
ਡਿਸਟ੍ਰਿਕਟ ਪਟਿਆਲਾ ਜੀ।
ਅੱਛਾ ਅੱਛਾ, ਪਟਿਆਲਾ।
ਨਾਈਸਰ ਢਿੱਲੋਂ ਵੀਰੇ, ਢਿੱਲੋਂ ਢਿੱਲੋਂ ਰੀ।
ਹਾਂਜੀ।
ਨਾਸਰ ਭਾਜੀ ਹੋਰੀ ਗਏ ਨੇ ਦੁਬਈ, ਨਹੀਂ ਤੇ ਉਹਨਾਂ ਨੇ ਵੀ ਆਣਾ ਸੀ।
ਅੱਛਾ ਜੀ,
ਉਹ
ਤੇ
ਤੇ ਉਹ ਜਿਹੜਾ ਸ਼ੰਮੀ
ਮੀਰਾ ਭੈਣ,
ਸਮੀ ਇੱਥੇ ਹੀ, ਉਹ ਲਾਹੌਰ ਹੈ, ਉਹ ਤੁਹਾਨੂੰ ਲਾਹੌਰ ਮਿਲੇਗਾ।
ਲਾਹੌਰ ਕਿੰਨੀ ਤਰੀਕ?
ਤੁਸੀਂ ਲਾਹੌਰ ਜਾਣਾ ਨਾ?
ਹਾਂਜੀ,
ਆਹ ਤੇ ਲਾਹੌਰ ਮਿਲੇਗਾ ਤੁਹਾਨੂੰ ਉੱਥੇ ਹੀ ਉਹ।
ਮੀਰਾ ਭੈਣ ਜੀ,
ਕਿੰਨੀ ਤਰੀਕ ਨੂੰ ਮਿਲੇਗਾ?
ਮੀਰਾ,
ਮੀਰਾ ਨਾਸਰ ਜੀ ਦੇ ਨਾਲ ਨਹੀਂ ਹੁੰਦੀ ਮੀਰਾ ਭੈਣ?
ਅਮੀਰਾ।
ਅਮੀਰਾ, ਅਬੀ- ਅਬੀਰਾ
ਅਬੀਰਾ, ਅਬੀਰਾ, ਅਬੀਰਾ ਫੈਸਲਾਬਾਦ ਹੁੰਦੇ ਨੇ, ਸ਼ਾਇਦ ਤੁਹਾਨੂੰ ਲਾਹੌਰ 'ਚ ਮਿਲ ਜਾਣ ਉਹ ਵੀ। ਅਗਰ ਸਮੀ ਮਿਲਿਆ ਨਾ ਤੇ ਉਹਨਾਂ ਨਾਲ ਵੀ ਮੁਲਾਕਾਤ ਹੋ ਜਾਏਗੀ। ਉਹ ਅਬੀਰਾ ਹੀ ਨਾਂ ਉਹਨਾਂ ਦਾ, ਅਬੀਰਾ ਫੈਸਲਾਬਾਦ ਤੋਂ ਨੇ ਉਹ।
ਅਬੀਰਾ, ਹਾਂ ਅਬੀਰਾ। ਉਹ ਉਹਦੇ ਚ ਰਿਪਨ ਆ ਖੁਸ਼ੀ ਚ ਆਉਂਦੇ, ਰਿਪਨ ਖੁਸ਼ੀ
ਆ ਰਿਪਨ ਖੁਸ਼ੀ ਹੋਰਾਂ ਨਾਲ ਉਹਨਾਂ ਦੇ ਨਾਲ ਸੀ।
ਤੇ ਪੰਜਾਬੀਓ ਜਿੰਦਾਬਾਦ,
ਆ।
ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਜ਼ਿੰਦਾਬਾਦ।
ਜਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਜਿੰਦਾਬਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।